ਇਹਨਾਂ ਦੇ ਅੰਮ੍ਰਿਤਪਾਲ ਮਹਿਰੋਂ ਜੀ ਦੇ ਫਾਦਰ ਸਾਹਿਬ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ ਨਾ, ਤੇ ਉਹ ਫਿਰ ਹੁਣ ਰਿਲੀਜ਼ ਕੀਤਾ ਸੀ ਇਹਨਾਂ ਨੂੰ। ਅਸੀਂ ਹਾਲ ਚਾਲ ਪੁੱਛਣ ਆਏ ਸੀ ਘਰੇ ਤੇ ਗੱਲਬਾਤ ਕਰਨ ਆਏ ਸੀ। ਬਾਕੀ ਅਸੀਂ ਜੋ ਵੀ ਇਹ ਹੋਇਆ ਹੈ, ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਮਾਹੌਲ ਐਸਾ ਹੈ ਵੀ ਇਹ ਨਹੀਂ ਪਤਾ ਫੋਨ ਤੇ ਅੱਗੇ ਕੀ ਕੁਛ ਆ ਜਾਣਾ ਹੈ। ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ। ਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਪਾ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਮਤਲਬ ਸਿੱਖ ਪੰਥ ਨੂੰ ਜਿਹੜਾ ਤਾਂ ਪੁੱਠੇ ਰਾਹ ਪਾਵੇ, ਉਹਦੇ ਲਈ ਸਿਕਿਉਰਿਟੀ ਵੀ ਹੈ, ਉਹਦੇ ਲਈ ਪ੍ਰਸ਼ਾਸਨ ਵੀ ਹੈ, ਮਤਲਬ ਉਹਦੇ ਲਈ ਸਾਰਾ ਕੁਝ ਹੈ। ਤੇ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਹੈ, ਉਹਦੇ ਲਈ ਜੇਲ੍ਹ ਹੈ। ਜਿਹੜਾ ਸਿੱਧੇ ਰਾਹ ਪਾਉਂਦਾ ਹੈ, ਉਹਨੂੰ ਮਤਲਬ ਉਹਦੇ ਅਕਾਊਂਟ ਵੀ ਬੰਦ ਕੀਤੇ ਜਾਂਦੇ ਆ। ਇਹ ਬਹੁਤ ਮਤਲਬ ਮਾੜੀ ਗੱਲ ਹੈ, ਇਹ ਜੋ ਅੰਮ੍ਰਿਤਪਾਲ ਨੇ ਕੀਤਾ ਹੈ। ਅੰਮ੍ਰਿਤਪਾਲ ਨੇ ਪਹਿਲਾਂ ਕੁੜੀਆਂ ਨਾਲ ਗੱਲ ਕੀਤੀ ਸੀ, ਕੁੜੀਆਂ ਕਹਿੰਦੀਆਂ ਵੀ ਸਾਡੇ ਘਰ ਦੇ ਬਿਮਾਰ ਹੈ। ਅੰਮ੍ਰਿਤਪਾਲ ਨੇ ਉਹਨਾਂ ਨੂੰ ਕੋਲੋਂ ਵੀ ਪੈਸੇ ਦਿੱਤੇ ਆ, ਲੱਖ ਲੱਖ, 1.5-1.5 ਲੱਖ ਰੁਪਈਆ ਦਿੱਤਾ ਹੈ ਉਹਨਾਂ ਨੂੰ, ਬਈ ਕੋਈ ਨਹੀਂ ਤੁਸੀਂ, ਉਹ ਕਹਿੰਦੀਆਂ ਵੀ ਸਾਨੂੰ ਪੈਸੇ ਚਾਹੀਦੇ ਆ, ਇਹਨਾਂ ਨੇ ਪੈਸੇ ਦਿੱਤੇ ਆ ਵੀ ਕੋਈ ਨਹੀਂ ਬੱਚੋ, ਤੁਸੀਂ ਭੈਣੋ ਆਹ ਕੰਮ ਛੱਡ ਦਿਓ। ਪਰ ਉਹਦੇ ਨਾਲ ਗੱਲ ਕਰਕੇ ਉਹ ਫੇਰ ਉਸੇ ਰਾਹ ਤੇ ਚੱਲ ਪਈਆਂ, ਕਿਉਂਕਿ ਸਾਧ ਸੰਗਤ ਜੀ, ਇਹ ਸਾਡੇ ਵੀ ਬੱਚੇ ਆ, ਅਸੀਂ ਵੀ ਮਤਲਬ ਘਰੇ ਇੱਕ 10ਵੀਂ ਚ ਹੈ, ਇੱਕ ਪੰਜਵੀਂ ਚ ਹੈ, ਚੌਥੀ ਚ ਹੈ, ਅਸੀਂ ਸਿਕਿਉਰ ਨਹੀਂ ਫੀਲ ਕਰਦੇ ਉਹਨਾਂ ਦੇ ਹੱਥ 'ਚ ਮੋਬਾਈਲ ਦੇਣਾ। ਇਸ ਲਈ ਜੋ ਹੋਇਆ ਹੈ ਉਹ ਠੀਕ ਹੈ ਜੋ ਹੋਇਆ, ਪਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਹਾਂ ਬਈ ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ, ਬਈ ਮਾਹੌਲ ਨਾ ਖਰਾਬ ਹੋਵੇ।
ਫਰਜ਼ ਬਣਦਾ ਸਰ ਜਿਹੜੀਆਂ
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਨਾ, ਬੱਚੇ ਇਹੋ ਜਿਹੇ ਕੰਮ ਜਦੋਂ ਕਰਦੇ ਆ ਤੇ ਉਹ ਫਿਰ ਪੈਸਾ ਆਉਂਦਾ ਹੈ, ਉਹ ਘਰ ਦੇ ਵੀ ਇਹੋ ਜਿਹੇ ਕੰਮ ਨੂੰ ਅਪਰੀਸ਼ੀਏਟ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹੇ ਘਰਦਿਆਂ ਦੀ, ਜਿਹੜੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਬਈ ਪੁੱਤ ਤੁਸੀਂ ਇਹੋ ਜਿਹੇ ਕੰਮ ਕਰੋ। ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨਾਂ ਨੂੰ ਸਿਕਿਉਰਿਟੀਆਂ ਵੀ ਆ, ਉਹਨਾਂ ਨੂੰ ਸਾਰਾ ਕੁਝ ਹੈ। ਜਿਹੜਾ ਸਿੱਖ ਪੰਥ ਨੂੰ ਪੁੱਠੇ ਰਾਹ ਪਾਊਗਾ, ਉਹਦੇ ਲਈ ਸਾਰਾ ਕੁਝ ਹੈ, ਤੇ ਜਿਹੜਾ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੂਗਾ, ਉਹਦੇ ਲਈ ਡਿਬਰੂਗੜ੍ਹ ਹੈ। ਇਹ ਦੋਹਰੇ ਮਾਪਦੰਡ ਹੈ, ਡਬਲ ਸਟੈਂਡਰਡ ਹੈ ਸਿੱਖਾਂ ਵਾਸਤੇ। ਹਮੇਸ਼ਾ ਹੀ ਚੱਲਦਾ ਹੀ ਆਇਆ ਹੈ ਤੇ ਚੱਲਦਾ ਹੀ ਰਹਿਣਾ ਹੈ।